15 ਅਕਤੂਬਰ ਨੂੰ ਹੋਣ ਵਾਲੀਆਂ ਪੰਚਾਇਤੀ ਚੋਣਾਂ ਤੇ ਦੁਸਹਿਰਾ ਤੇ ਦੀਵਾਲੀ ਦੇ ਤਿਉਹਾਰਾਂ ਦੇ ਮੱਦੇਨਜ਼ਰ ਸਿਟੀ ਪੁਲਿਸ ਦੇ ਵੱਲੋਂ ਸ਼ਹਿਰ ਦੇ ਵੱਖ-ਵੱਖ ਇਲਾਕਿਆਂ ਦੇ ਵਿੱਚ ਫਲੈਗ ਮਾਰਚ ਕੀਤਾ ਗਿਆ। ਦੱਸ ਦਈਏ ਕਿ ਫਲੈਗ ਮਾਰਚ ਵਿੱਚ ਸਿਟੀ ਥਾਣਾ ਦੇ ਪੁਲਿਸ ਅਧਿਕਾਰੀ ਅਤੇ ਕਰਮਚਾਰੀਆਂ ਦੇ ਨਾਲ ਪੀਸੀਆਰ ਮੁਲਾਜ਼ਮ ਅਤੇ ਐਸਐਸਜੀ ਦੇ ਜਵਾਨ ਵੀ ਸ਼ਾਮਿਲ ਸਨ। ਫਲੈਗ ਮਾਰਚ ਤੋਂ ਬਾਅਦ ਥਾਣਾ ਸਿਟੀ ਗੁਰਦਾਸਪੁਰ ਦੇ ਐਸਐਚਓ ਗੁਰਮੇਜ ਸਿੰਘ ਦੇ ਵੱਲੋਂ ਹਨੂਮਾਨ ਚੌਂਕ ਦੇ ਵਿੱਚ ਨਾਕਾ ਲਗਾ ਕੇ ਟ੍ਰੈਫਿਕ ਨਿਯਮਾਂ ਦੀ ਉਲੰਘਣਾ ਕਰਨ ਵਾਲਿਆਂ ਨੂੰ ਚੇਤਾਵਨੀ ਦਿੱਤੀ ਗਈ ਅਤੇ ਐਸਐਚਓ ਸਿਟੀ ਗੁਰਮੇਜ ਸਿੰਘ ਨੇ ਦੱਸਿਆ ਕਿ ਉੱਚ ਅਧਿਕਾਰੀਆਂ ਦੇ ਦਿਸ਼ਾ ਨਿਰਦੇਸ਼ਾਂ ਤੇ ਪੁਲਿਸ ਦੇ ਵੱਲੋਂ ਲਗਾਤਾਰ ਫਲੈਗ ਮਾਰਚ ਕੱਢੇ ਜਾ ਰਹੇ ਨੇ ਤਾਂ ਜੋ ਆਮ ਜਨਤਾ ਦੇ ਨਾਲ ਤਾਲਮੇਲ ਬਣਿਆ ਰਹੇ। ਨਾਲ ਹੀ ਪੰਚਾਇਤੀ ਚੋਣਾਂ ਅਤੇ ਤਿਉਹਾਰਾਂ ਨੂੰ ਦੇਖਦੇ ਹੋਏ ਸ਼ਹਿਰ ਦੇ ਮੁੱਖ ਚੌਂਕਾਂ ਦੇ ਵਿੱਚ 6-6 ਸਪੈਸ਼ਲ ਨਾਕੇ ਲਗਾਏ ਜਾ ਰਹੇ ਨੇ, ਸਵੇਰੇ 8 ਵਜੇ ਤੋਂ ਲੈ ਕੇ ਸ਼ਾਮ 8 ਵਜੇ ਤੱਕ, ਅਤੇ ਪੀਸੀਆਰ ਮੁਲਾਜ਼ਮ ਲਗਾਤਾਰ ਸ਼ਹਿਰ ਦੇ ਵੱਖ-ਵੱਖ ਇਲਾਕਿਆਂ ਦੇ ਵਿੱਚ ਘੁੰਮ ਰਹੇ ਨੇ, ਜਦਕਿ ਰਾਤ ਦੀ ਸ਼ਿਫਟ ਦੇ ਵਿੱਚ ਵੀ ਲਗਾਤਾਰ ਪੀਸੀਆਰ ਮੁਲਾਜ਼ਮਾਂ ਦੇ ਵੱਲੋਂ ਆਪਣੀ ਡਿਊਟੀ ਦਿੱਤੀ ਜਾ ਰਹੀ ਹੈ। ਸ਼ਰਾਰਤੀ ਅਨਸਰਾਂ ਤੇ ਵਿਸ਼ੇਸ਼ ਨਜ਼ਰ ਰੱਖੀ ਜਾ ਰਹੀ। ਉਹਨਾਂ ਸ਼ਹਿਰ ਦੇ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਪੁਲਿਸ ਨੂੰ ਆਪਣਾ ਸਹਿਯੋਗੀ ਮੰਨ ਕੇ ਅਪਰਾਧ ਨੂੰ ਰੋਕਣ ਦੇ ਵਿੱਚ ਪੁਲਿਸ ਦਾ ਸਹਿਯੋਗ ਕਰਨ। ਇਸ ਮੌਕੇ ਤੇ ਗੁਰਮੀਤ ਸਿੰਘ ਥਾਣਾ ਸਿਟੀ ਐਸਐਚਓ ਦਾ ਕੀ ਕੁਝ ਕਹਿਣਾ, ਉਹ ਤੁਸੀਂ ਵੀ ਸੁਣੋ।
ਮਾਨਯੋਗ ਐਸਐਸਪੀ ਗੁਰਦਾਸਪੁਰ ਸ੍ਰੀ ਹਰੀਸ਼ ਜਾਮਾ ਜੀ ਦੇ ਦਿਸ਼ਾ ਨਿਰਦੇਸ਼ਾਂ ਹੇਠ ਤੇ ਐਸਪੀ ਹੈੱਡਕੁਆਟਰ ਸ੍ਰੀ ਜੁਗਰਾਜ ਸਿੰਘ ਦੀ ਅਗਵਾਈ 'ਚ ਤੇ ਡੀਐਸਪੀ ਸਿਟੀ ਸ੍ਰੀ ਮੋਹਨ ਸਿੰਘ ਤੇ ਹੋਰ ਜੀਓ ਸਾਹਿਬਾਨ ਦੇ ਨਾਲ ਜਿਹੜਾ ਸ਼ਹਿਰ ਦੇ ਵੱਖ-ਵੱਖ ਥਾਵਾਂ ਦੇ ਵਿੱਚੋਂ ਦੀ ਜਿਹੜਾ ਫਲੈਗ ਮਾਰਚ ਕੱਢਿਆ ਗਿਆ ਤੇ ਜਿੱਥੇ ਆਪਾਂ ਹੁਣ ਨਾਕੇ ਲਗਾ ਕੇ ਵਹੀਕਲ ਵੀ ਚੈੱਕ ਕਰ ਰਹੇ ਹਾਂ, ਪਾਈ ਸਾਈਡ ਰਾਹੀਂ ਜਿਹੜੇ ਕੋਈ ਵੀ ਸ਼ੱਕੀ ਵਿਅਕਤੀ ਲੱਗਦਾ, ਉਹਨੂੰ ਚੈੱਕ ਕੀਤਾ ਜਾ ਰਿਹਾ। ਤੁਸੀਂ ਵੇਖੋ, ਪੰਚਾਇਤੀ ਚੋਣਾਂ ਦੇ ਮੱਦੇਨਜ਼ਰ ਜਿਹੜੇ ਸ਼ਹਿਰ ਦੇ ਵਿੱਚ ਕਾਗਜ਼ ਭਰੇ ਜਾ ਰਹੇ, ਨੋਮੀਨੇਸ਼ਨ ਹੋ ਰਹੀਆਂ ਤੇ ਸੈਕਿੰਡ ਤਿਉਹਾਰਾਂ ਦੇ ਦਿਨ ਆ ਰਹੇ ਨੇ ਜੀ। ਤਿਉਹਾਰਾਂ ਕਰਕੇ ਜਿਹੜਾ ਸ਼ਹਿਰ ਦੇ ਵਿੱਚ ਲੋਕਾਂ ਵਿੱਚ ਸੁਰੱਖਿਆ ਦੀ ਭਾਵਨਾ ਨੂੰ ਮੁੱਖ ਰੱਖਦੇ ਹੋਏ ਜਿਹੜਾ ਸ਼ਹਿਰ ਦੇ ਵਿੱਚ ਵੱਖ-ਵੱਖ ਥਾਵਾਂ ਤੇ ਫਲੈਗ ਮਾਰਚ ਕੱਢਿਆ ਜਾ ਰਿਹਾ ਤੇ ਨਾਕੇ ਲਗਾਏ ਜਾ ਰਹੇ ਨੇ। ਵੇਖੋ ਜੀ, ਸਾਡੀ ਪੁਲਿਸ ਵੱਲੋਂ ਪੂਰੇ ਪੁਖਤਾ ਇੰਤਜ਼ਾਮ ਕੀਤੇ ਹੋਏ ਹਨ। ਕੋਈ ਵੀ ਕਿਸੇ ਸ਼ਰਾਰਤੀ ਅਨਸਰ ਨੂੰ ਸਿਰ ਨਹੀਂ ਚੁੱਕਣ ਦਿੱਤਾ ਜਾਊਗਾ। ਜੇਕਰ ਕੋਈ ਸ਼ਰਾਰਤੀ ਅਨਸਰ ਕੋਈ ਸ਼ਰਾਰਤ ਕਰਦਾ ਵਾ ਤੇ ਉਸ ਦੇ ਖਿਲਾਫ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਊਗੀ। ਨਾਕੇ ਅਸੀਂ ਰਾਤ ਨੂੰ ਹੁਣ ਆਪਾਂ 8 ਤੋਂ ਲੈ ਕੇ ਸਵੇਰੇ 8 ਵਜੇ ਤੱਕ ਸਾਡਾ ਪੀਸੀਆਰ ਵੀ ਤੈਨਾਤ ਹੁੰਦਾ ਤੇ ਅਸੀਂ ਨਾਕੇ ਵੀ ਲਗਾਵਾਂ ਸ਼ਹਿਰ ਤੇ, ਜਿਹੜੇ 6 ਨਾਕੇ ਲਗਾਏ ਜਾਣਗੇ। ਵੇਖੋ ਜੀ, ਸਾਡਾ ਹਨੂਮਾਨ ਚੌਂਕ ਹੋ ਗਿਆ, ਕਾਹਨੂੰਵਾਨ ਚੌਂਕ ਹੋ ਗਿਆ, ਲਾਇਬ੍ਰੇਰੀ ਚੌਂਕ ਹੋ ਗਿਆ, ਜਹਾਜ਼ ਚੌਂਕ ਹੋ ਗਿਆ, ਰਵਿਦਾਸ ਚੌਂਕ ਹੋ ਗਿਆ। ਇੱਥੇ ਅਸੀਂ ਜਿਹੜਾ ਨਾਕਾਬੰਦੀ ਕਰਕੇ ਤੇ ਆਊਟਰ ਤੇ ਵੀ ਨਾਕਾਬੰਦੀ ਕੀਤੀ ਜਾਊਗੀ। ਸ਼ਹਿਰ ਦੇ ਵਿੱਚ ਵੇਖੋ ਜੀ, ਪਬਲਿਕ ਵਾਸਤੇ ਹਮੇਸ਼ਾ ਪੁਲਿਸ ਸਹਾਇਤਾ ਵਾਸਤੇ ਤਿਆਰ ਆ। ਕੋਈ ਵੀ ਕਿਸੇ ਤਰ੍ਹਾਂ ਦਾ ਰੂਮਰ ਨਾ ਫੈਲਾਵੇ। ਕਿਸੇ ਦਾ ਕੋਈ ਰੂਮਰ ਫੈਲਾਉਂਦਾ ਤਾਂ ਉਸ ਦੇ ਖਿਲਾਫ ਤੁਸੀਂ ਪੁਲਿਸ ਨੂੰ ਚਾਹੇ ਸਿਵਲ ਪ੍ਰਸ਼ਾਸਨ ਨੂੰ ਦੱਸੋ। ਅਗਰ ਕੋਈ ਵੈਪਨ ਲੈ ਕੇ ਸ਼ਹਿਰ ਦੇ ਵਿੱਚ ਘੁੰਮਦਾ, ਡੀਸੀ ਸਾਹਿਬ ਵੱਲੋਂ ਵੈਪਨ ਨੂੰ ਲੈ ਕੇ ਬਿਲਕੁਲ ਸਖਤ ਮਨਾਹੀ ਕੀਤੀ ਗਈ ਆ। ਕੋਈ ਵੀ ਸ਼ਹਿਰ ਦੇ ਵਿੱਚ ਹਥਿਆਰ ਲੈ ਕੇ ਨਹੀਂ ਘੁੰਮੂਗਾ।
15 ਅਕਤੂਬਰ ਨੂੰ ਹੋਣ ਵਾਲੀਆਂ ਪੰਚਾਇਤੀ ਚੋਣਾਂ ਤੇ ਦੁਸਹਿਰਾ ਤੇ ਦੀਵਾਲੀ ਦੇ ਤਿਉਹਾਰਾਂ ਦੇ ਮੱਦੇਨਜ਼ਰ ਸਿਟੀ ਪੁਲਿਸ ਦੇ ਵੱਲੋਂ ਸ਼ਹਿਰ ਦੇ ਵੱਖ-ਵੱਖ ਇਲਾਕਿਆਂ ਦੇ ਵਿੱਚ ਫਲੈਗ ਮਾਰਚ ਕੀਤਾ ਗਿਆ। ਦੱਸ ਦਈਏ ਕਿ ਫਲੈਗ ਮਾਰਚ ਵਿੱਚ ਸਿਟੀ ਥਾਣਾ ਦੇ ਪੁਲਿਸ ਅਧਿਕਾਰੀ ਅਤੇ ਕਰਮਚਾਰੀਆਂ ਦੇ ਨਾਲ ਪੀਸੀਆਰ ਮੁਲਾਜ਼ਮ ਅਤੇ ਐਸਐਸਜੀ ਦੇ ਜਵਾਨ ਵੀ ਸ਼ਾਮਿਲ ਸਨ। ਫਲੈਗ ਮਾਰਚ ਤੋਂ ਬਾਅਦ ਥਾਣਾ ਸਿਟੀ ਗੁਰਦਾਸਪੁਰ ਦੇ ਐਸਐਚਓ ਗੁਰਮੇਜ ਸਿੰਘ ਦੇ ਵੱਲੋਂ ਹਨੂਮਾਨ ਚੌਂਕ ਦੇ ਵਿੱਚ ਨਾਕਾ ਲਗਾ ਕੇ ਟ੍ਰੈਫਿਕ ਨਿਯਮਾਂ ਦੀ ਉਲੰਘਣਾ ਕਰਨ ਵਾਲਿਆਂ ਨੂੰ ਚੇਤਾਵਨੀ ਦਿੱਤੀ ਗਈ ਅਤੇ ਐਸਐਚਓ ਸਿਟੀ ਗੁਰਮੇਜ ਸਿੰਘ ਨੇ ਦੱਸਿਆ ਕਿ ਉੱਚ ਅਧਿਕਾਰੀਆਂ ਦੇ ਦਿਸ਼ਾ ਨਿਰਦੇਸ਼ਾਂ ਤੇ ਪੁਲਿਸ ਦੇ ਵੱਲੋਂ ਲਗਾਤਾਰ ਫਲੈਗ ਮਾਰਚ ਕੱਢੇ ਜਾ ਰਹੇ ਨੇ, ਤਾਂ ਜੋ ਆਮ ਜਨਤਾ ਦੇ ਨਾਲ ਤਾਲਮੇਲ ਬਣਿਆ ਰਹੇ। ਨਾਲ ਹੀ ਪੰਚਾਇਤੀ ਚੋਣਾਂ ਅਤੇ ਤਿਉਹਾਰਾਂ ਨੂੰ ਦੇਖਦੇ ਹੋਏ ਸ਼ਹਿਰ ਦੇ ਮੁੱਖ ਚੌਂਕਾਂ ਦੇ ਵਿੱਚ 6-6 ਸਪੈਸ਼ਲ ਨਾਕੇ ਲਗਾਏ ਜਾ ਰਹੇ ਨੇ, ਸਵੇਰੇ 8 ਵਜੇ ਤੋਂ ਲੈ ਕੇ ਸ਼ਾਮ 8 ਵਜੇ ਤੱਕ, ਅਤੇ ਪੀਸੀਆਰ ਮੁਲਾਜ਼ਮ ਲਗਾਤਾਰ ਸ਼ਹਿਰ ਦੇ ਵੱਖ-ਵੱਖ ਇਲਾਕਿਆਂ ਦੇ ਵਿੱਚ ਘੁੰਮ ਰਹੇ ਨੇ, ਜਦਕਿ ਰਾਤ ਦੀ ਸ਼ਿਫਟ ਦੇ ਵਿੱਚ ਵੀ ਲਗਾਤਾਰ ਪੀਸੀਆਰ ਮੁਲਾਜ਼ਮਾਂ ਦੇ ਵੱਲੋਂ ਆਪਣੀ ਡਿਊਟੀ ਦਿੱਤੀ ਜਾ ਰਹੀ ਹੈ। ਸ਼ਰਾਰਤੀ ਅਨਸਰਾਂ ਤੇ ਵਿਸ਼ੇਸ਼ ਨਜ਼ਰ ਰੱਖੀ ਜਾ ਰਹੀ। ਉਹਨਾਂ ਸ਼ਹਿਰ ਦੇ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਪੁਲਿਸ ਨੂੰ ਆਪਣਾ ਸਹਿਯੋਗੀ ਮੰਨ ਕੇ ਅਪਰਾਧ ਨੂੰ ਰੋਕਣ ਦੇ ਵਿੱਚ ਪੁਲਿਸ ਦਾ ਸਹਿਯੋਗ ਕਰਨ। ਇਸ ਮੌਕੇ ਤੇ ਗੁਰਮੀਤ ਸਿੰਘ ਥਾਣਾ ਸਿਟੀ ਐਸਐਚਓ ਦਾ ਕੀ ਕੁਝ ਕਹਿਣਾ, ਉਹ ਤੁਸੀਂ ਵੀ ਸੁਣੋ।
ਮਾਨਯੋਗ ਐਸਐਸਪੀ ਗੁਰਦਾਸਪੁਰ ਸ੍ਰੀ ਹਰੀਸ਼ ਦਯਾਮਾ ਜੀ ਦੇ ਦਿਸ਼ਾ ਨਿਰਦੇਸ਼ਾਂ ਹੇਠ ਤੇ ਐਸਪੀ ਹੈੱਡਕੁਆਟਰ ਸ੍ਰੀ ਜੁਗਰਾਜ ਸਿੰਘ ਦੀ ਅਗਵਾਈ 'ਚ ਤੇ ਡੀਐਸਪੀ ਸਿਟੀ ਸ੍ਰੀ ਮੋਹਨ ਸਿੰਘ ਤੇ ਹੋਰ ਜੀਓ ਸਾਹਿਬਾਨ ਦੇ ਨਾਲ ਜਿਹੜਾ ਸ਼ਹਿਰ ਦੇ ਵੱਖ-ਵੱਖ ਥਾਵਾਂ ਦੇ ਵਿੱਚੋਂ ਦੀ ਜਿਹੜਾ ਫਲੈਗ ਮਾਰਚ ਕੱਢਿਆ ਗਿਆ ਤੇ ਜਿੱਥੇ ਆਪਾਂ ਹੁਣ ਨਾਕੇ ਲਗਾ ਕੇ ਵਹੀਕਲ ਵੀ ਚੈੱਕ ਕਰ ਰਹੇ ਹਾਂ, ਪਾਈ ਸਾਈਡ ਰਾਹੀਂ ਜਿਹੜੇ ਕੋਈ ਵੀ ਸ਼ੱਕੀ ਵਿਅਕਤੀ ਲੱਗਦਾ, ਉਹਨੂੰ ਚੈੱਕ ਕੀਤਾ ਜਾ ਰਿਹਾ। ਤੁਸੀਂ ਵੇਖੋ, ਪੰਚਾਇਤੀ ਚੋਣਾਂ ਦੇ ਮੱਦੇਨਜ਼ਰ ਜਿਹੜੇ ਸ਼ਹਿਰ ਦੇ ਵਿੱਚ ਕਾਗਜ਼ ਭਰੇ ਜਾ ਰਹੇ, ਨੋਮੀਨੇਸ਼ਨ ਹੋ ਰਹੀਆਂ ਤੇ ਸੈਕਿੰਡ ਤਿਉਹਾਰਾਂ ਦਿਨ ਆ ਰਹੇ ਨੇ ਜੀ। ਤਿਉਹਾਰਾਂ ਕਰਕੇ ਜਿਹੜਾ ਸ਼ਹਿਰ ਦੇ ਵਿੱਚ ਲੋਕਾਂ ਵਿੱਚ ਸੁਰੱਖਿਆ ਦੀ ਭਾਵਨਾ ਨੂੰ ਮੁੱਖ ਰੱਖਦੇ ਹੋਏ ਜਿਹੜਾ ਸ਼ਹਿਰ ਦੇ ਵਿੱਚ ਵੱਖ-ਵੱਖ ਥਾਵਾਂ ਤੇ ਫਲੈਗ ਮਾਰਚ ਕੱਢਿਆ ਜਾ ਰਿਹਾ ਤੇ ਨਾਕੇ ਲਗਾਏ ਜਾ ਰਹੇ ਨੇ। ਵੇਖੋ ਜੀ, ਸਾਡੀ ਪੁਲਿਸ ਵੱਲੋਂ ਪੂਰੇ ਪੁਖਤਾ ਇੰਤਜ਼ਾਮ ਕੀਤੇ ਹੋਏ ਹਨ। ਕੋਈ ਵੀ ਕਿਸੇ ਸ਼ਰਾਰਤੀ ਅਨਸਰ ਨੂੰ ਸਿਰ ਨਹੀਂ ਚੁੱਕਣ ਦਿੱਤਾ ਜਾਊਗਾ। ਜੇਕਰ ਕੋਈ ਸ਼ਰਾਰਤੀ ਅਨਸਰ ਕੋਈ ਸ਼ਰਾਰਤ ਕਰਦਾ ਵਾ ਤੇ ਉਸ ਦੇ ਖਿਲਾਫ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਊਗੀ। ਨਾਕੇ ਅਸੀਂ ਜੀ ਰਾਤ ਨੂੰ ਹੁਣ ਆਪਾਂ 8 ਤੋਂ ਲੈ ਕੇ ਸਵੇਰੇ 8 ਵਜੇ ਤੱਕ ਸਾਡਾ ਪੀਸੀਆਰ ਵੀ ਤੈਨਾਤ ਹੁੰਦਾ ਤੇ ਅਸੀਂ ਨਾਕੇ ਵੀ ਲਗਾਵਾਂ ਸ਼ਹਿਰ ਤੇ, ਜਿਹੜੇ 6 ਨਾਕੇ ਲਗਾਏ ਜਾਣਗੇ। ਵੇਖੋ ਜੀ, ਸਾਡਾ ਹਨੂਮਾਨ ਚੌਂਕ ਹੋ ਗਿਆ, ਕਾਹਨੂੰਵਾਨ ਚੌਂਕ ਹੋ ਗਿਆ, ਲਾਇਬ੍ਰੇਰੀ ਚੌਂਕ ਹੋ ਗਿਆ, ਜਹਾਜ਼ ਚੌਂਕ ਹੋ ਗਿਆ, ਰਵਿਦਾਸ ਚੌਂਕ ਹੋ ਗਿਆ। ਇੱਥੇ ਅਸੀਂ ਜਿਹੜਾ ਨਾਕਾਬੰਦੀ ਕਰਕੇ ਤੇ ਆਊਟਰ ਤੇ ਵੀ ਨਾਕਾਬੰਦੀ ਕੀਤੀ ਜਾਊਗੀ। ਸ਼ਹਿਰ ਦੇ ਵਿੱਚ ਵੇਖੋ ਜੀ, ਪਬਲਿਕ ਵਾਸਤੇ ਹਮੇਸ਼ਾ ਪੁਲਿਸ ਸਹਾਇਤਾ ਵਾਸਤੇ ਤਿਆਰ ਆ। ਕੋਈ ਵੀ ਕਿਸੇ ਤਰ੍ਹਾਂ ਦਾ ਰੂਮਰ ਨਾ ਫੈਲਾਵੇ। ਕਿਸੇ ਦਾ ਕੋਈ ਰੂਮਰ ਫੈਲਾਉਂਦਾ ਤਾਂ ਉਸ ਦੇ ਖਿਲਾਫ ਤੁਸੀਂ ਪੁਲਿਸ ਨੂੰ ਚਾਹੇ ਸਿਵਲ ਪ੍ਰਸ਼ਾਸਨ ਨੂੰ ਦੱਸੋ। ਅਗਰ ਕੋਈ ਵੈਪਨ ਲੈ ਕੇ ਸ਼ਹਿਰ ਦੇ ਵਿੱਚ ਘੁੰਮਦਾ, ਡੀਸੀ ਸਾਹਿਬ ਵੱਲੋਂ ਵੈਪਨ ਨੂੰ ਲੈ ਕੇ ਬਿਲਕੁਲ ਸਖਤ ਮਨਾਹੀ ਕੀਤੀ ਗਈ ਆ। ਕੋਈ ਵੀ ਸ਼ਹਿਰ ਦੇ ਵਿੱਚ ਹਥਿਆਰ ਲੈ ਕੇ ਨਹੀਂ ਘੁੰਮੂਗਾ।